ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੰਦ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਕਣਕ ਦੀ ਬਿਜਾਈ ਤੋਂ ਪਹਿਲਾਂ ਆਪਾਂ ਜਿਹੜੀ ਖਾਸ ਤੌਰ 'ਤੇ ਤਿੰਨ ਚਾਰ ਨੁਕਤਿਆਂ ਬਾਰੇ, ਖਾਸ ਤੌਰ 'ਤੇ ਬਿਜਾਈ ਟਾਈਮ ਜਿਨ੍ਹਾਂ ਦਾ ਧਿਆਨ ਰੱਖਣਾ ਹੁੰਦਾ, ਉਹਦੇ ਬਾਰੇ ਗੱਲ ਕਰਦਾ ਹੁੰਦਾ, ਕਿਉਂਕਿ ਆਪਣਾ ਝਾੜ ਇੱਥੋਂ ਹੀ ਤੈਅ ਹੋਣਾ ਹੁੰਦਾ। ਆਮ ਤੌਰ 'ਤੇ ਕੀ ਆਪਾਂ ਅਣਗੌਲਿਆਂ ਕਰਦੇ ਹਾਂ, ਕਈ ਵਾਰ ਕਿਸਾਨ ਵੀਰ ਕਹਿੰਦੇ ਆ ਅਸੀਂ ਜਿਹੜੀ ਬਿਜਾਈ ਸਹੀ ਸਮੇਂ 'ਤੇ ਕੀਤੀ, ਸਾਡੀ ਕਣਕ ਨਹੀਂ ਪੂਰੀ ਉੱਗੀ, ਸਾਡਾ ਝਾੜ ਨਹੀਂ ਪੂਰਾ ਮਿਲਿਆ ਹੈਗਾ, ਸਾਡੇ ਜਿਹੜੀ ਜਰਮੀਨੇਸ਼ਨ ਇਫੈਕਟ ਹੋਈ ਹੈ ਜਾਂ ਸਾਡੇ ਫੋਟ ਫਟਾਰਾ ਨਹੀਂ ਪੂਰਾ ਮਿਲਿਆ। ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ, ਜਾਂ ਸਾਡੇ ਕੋਈ ਜਿਵੇਂ ਆਹ ਸੁੰਡੀ ਦਾ ਕਈ ਥਾਵਾਂ 'ਤੇ ਅਗੇਤਾ ਹਮਲਾ ਦੇਖਣ ਨੂੰ ਮਿਲਿਆ। ਉਹਦਾ ਕਾਰਨ ਵੱਡਾ ਕੀ ਸੀ? ਜਿਵੇਂ ਮੈਂ ਪਹਿਲਾਂ ਹੀ ਦੱਸਿਆ ਸੀਗਾ ਕਿ ਜਿੱਥੇ ਝੋਨੇ ਦੇ ਵਿੱਚ ਤੁਹਾਡੇ ਸਟੈਮ ਬੋਰਰ ਤਾਂ ਨਹੀਂ ਰਿਹਾ ਅਤੇ ਉਹਦੇ ਵਿੱਚ ਗੈਪ ਨਹੀਂ ਰਿਹਾ ਵੀ ਆਪਾਂ ਝੋਨਾ ਵੱਢਿਆ ਨਾਲ ਹੀ ਆਪਾਂ ਅਕਤੂਬਰ 'ਚ ਕਣਕ ਦੀ ਬਿਜਾਈ ਕਰਤੀ, ਉੱਥੇ ਜਿਹੜਾ ਹਮਲਾ ਵੱਧ ਦੇਖਣ ਨੂੰ ਮਿਲਦਾ। ਬਿਜਾਈ ਦੇ ਤਰੀਕੇ ਨਾਲ ਕੋਈ ਬਹੁਤਾ ਸੰਬੰਧ ਨਹੀਂ ਹੁੰਦਾ। ਫਿਰ ਬੀਜ ਸੋਧ ਬਾਰੇ ਆਪਾਂ ਗੱਲ ਕੀਤੀ, ਤਿੰਨ ਨੁਕਤੇ ਜਿਹੜੇ ਕਿਹਾ ਸੀਗਾ। ਇੱਕ ਤਾਂ ਮੈਂ ਹਰ ਵਾਰੀ ਕਹਿੰਦਾ ਹੁੰਦਾ ਕਿ ਕਾਹਲੀ ਨਾ ਕਰੋ, ਆਪਣਾ ਪੱਚੀ ਨਵੰਬਰ ਤਾਈਂ ਬੜਾ ਅਠਾਈ ਨਵੰਬਰ ਤਾਈਂ ਟਾਈਮ ਹੁੰਦਾ ਕਣਕ ਦੀ ਬਿਜਾਈ ਦਾ, ਅਤੇ ਬੈਸਟ ਸਮਾਂ ਜਿਹੜਾ ਪੰਜ ਤੋਂ ਪੰਦਰਾਂ ਨਵੰਬਰ, ਵੀਹ ਨਵੰਬਰ, ਪੱਚੀ ਨਵੰਬਰ ਇਹ ਆ, ਕਿਉਂਕਿ ਟੈਂਪਰੇਚਰ ਹੁਣ ਸ਼ਿਫਟ ਹੋ ਰਿਹਾ, ਲੇਟ ਜਿਹੜਾ ਹੈਗਾ ਮੌਸਮ ਆ ਜਿਹੜਾ ਉਹ ਨਾ ਟੈਂਪਰੇਚਰ ਲੋ ਲੋ ਆ ਜਿਹੜਾ ਉਹ ਲੇਟ ਹੁੰਦਾ। ਅਕਤੂਬਰ ਵਾਲੀ ਬਿਜਾਈ ਵਾਲਾ ਸਮਾਂ ਹੁਣ ਲੰਘ ਗਿਆ ਹੈਗਾ, ਤਾਂ ਨਵੰਬਰ ਵਾਲੀ ਬੈਸਟ ਰਹਿੰਦੀ ਹੈ ਕਣਕ। ਦੂਸਰਾ ਹੈਗਾ ਕਿ ਬੀਜ ਦੀ ਮਾਤਰਾ ਤਰੀਕੇ ਦੇ ਅਨੁਸਾਰ, ਜਿਵੇਂ ਡਰਿੱਲ ਨਾਲ ਆਪਾਂ ਵਾਹ ਸਵਾਰ ਕੇ ਬਿਜਾਈ ਕਰਦੇ, ਚਾਲੀ ਕਿੱਲੋ ਦੀ ਸਿਫਾਰਸ਼ ਹੈ। ਜਿਹੜੀਆਂ ਕਿਸਮਾਂ ਪੀ ਏ ਯੂ ਲੁਧਿਆਣਾ ਵੱਲੋਂ, ਆਈ ਸੀ ਆਰ ਵੱਲੋਂ, ਦੇਖੋ ਜਿਨ੍ਹਾਂ ਨੇ ਸਾਇੰਟਿਸਟਾਂ ਨੇ ਖੋਜ ਕੀਤੀ, ਉਹ ਬੀਜ ਦੀ ਮਾਤਰਾ ਆਪਾਂ ਨੂੰ ਚਾਲੀ ਦੱਸਦੇ ਤਾਂ ਆਪਾਂ ਨੂੰ ਚਾਲੀ ਪਾਉਣੀ ਚਾਹੀਦੀ, ਬਾਕੀ ਤੁਹਾਡੀ ਮਰਜ਼ੀ ਹੁੰਦੀ ਆ। ਫਿਰ ਆਪਾਂ ਜਿਹੜੀ ਹੈਪੀ ਸੀਡਰ ਨਾਲ ਜਾਂ ਸੁਪਰ ਸੀਡਰ ਨਾਲ, ਜ਼ੀਰੋ ਡਰਿੱਲ ਨਾਲ, ਰੋਟਾਵੇਟਰ ਨਾਲ ਜਿੱਥੇ ਵੀ ਆਪਾਂ ਬਿਜਾਈ ਕਰਦੇ, ਮੈਂ ਤੁਹਾਨੂੰ ਬੇਨਤੀ ਕਰਦਾ ਹੁੰਦਾ ਕਿ ਬੀਜ ਦੋ ਕਿੱਲੋ ਵੱਧ ਪਾ ਲਓ, ਪਾਪੂਲੇਸ਼ਨ ਆਪਣੀ ਪੂਰੀ ਰਹੇ। ਉਹਦੇ ਵਿੱਚੋਂ ਜੇ ਡੈਮੇਜ ਹੁੰਦਾ ਫਿਰ ਆਪਣੀ ਰਿਕਵਰੀ ਹੋ ਜਾਂਦੀ, ਪਰ ਜੇ ਬੀਜ ਆਪਾਂ ਉਨਾ ਪਾਇਆ ਪੂਰਾ ਸੂਰਾ, ਡਰਿੱਲ ਜਿੰਨਾ ਬੀਜ ਪਾਇਆ, ਜਾਂ ਉਦੋਂ ਵੀ ਕਈ ਥਾਵਾਂ 'ਤੇ ਕਿਸਾਨ ਵੀਰ ਪੈਂਤੀ ਕਿੱਲੋ ਅਠੱਤੀ ਕਿੱਲੋ ਹੀ ਪਾਉਂਦੇ ਆ, ਉਹ 'ਚੋਂ ਡੈਮੇਜ ਹੋ ਗਿਆ, ਫਿਰ ਆਪਣੇ ਕੋਲ ਰਿਕਵਰੀ ਦਾ ਕੋਈ ਚਾਂਸ ਨਹੀਂ ਬਚਦਾ। ਤੀਜੀ ਗੱਲ, ਤੁਹਾਡਾ ਖੇਤ ਖੁਸ਼ਕ ਨਾ ਹੋਵੇ, ਵੱਡਾ ਕਾਰਨ ਬਣਦਾ ਇਹ ਕਈ ਵਾਰ ਜਰਮੀਨੇਸ਼ਨ ਇਫੈਕਟ ਹੋਣ ਦਾ। ਬੀਜ ਜਿੱਥੇ ਖੁਸ਼ਕ ਆ, ਆਪਾਂ ਬਿਜਾਈ ਕਰਤੀ, ਬੈਠਵੀਂ ਰੌਣੀ ਨਹੀਂ ਕੀਤੀ ਹੈਗੀ, ਤਾਂ ਉੱਥੇ ਜਰਮੀਨੇਸ਼ਨ ਜਿਹੜੀ ਕਣਕ ਆ ਤੁਹਾਡੀ, ਜੇ ਤੁਸੀਂ ਰੌਣੀ ਕਰਕੇ ਲੇਟ ਪੰਦਰਾਂ ਵੀਹ ਦਿਨ ਬਿਜਾਈ ਕਰਨੀ ਸੀ, ਜੇ ਤੁਸੀਂ ਖੁਸ਼ਕ 'ਚ ਬੀਜ ਤਾਂ ਤੁਹਾਡੀ ਕਣਕ ਉਨੀ ਹੀ ਪਿੱਛੇ ਪੈ ਜਾਣੀ। ਕਾਹਲੀ ਵਾਲਾ ਕੰਮ, ਕਾਹਲੀ ਅੱਗੇ ਆਪਾਂ ਕਹਿ ਦਈਏ ਕਿ ਉਹ ਕਾਹਲੀ 'ਚ ਬੀਜੀ ਦਾ ਕੋਈ ਫਾਇਦਾ ਨਹੀਂ ਹੋਇਆ। ਫਿਰ ਡੂੰਘਾ ਡੂੰਘੀ, ਜਿੱਥੇ ਤੁਹਾਡਾ ਜ਼ਿਆਦਾ ਖੁਸ਼ਕ ਖੇਤ ਹੈ ਉੱਥੇ ਬੀਜ ਵੀ ਡੂੰਘਾ ਹੋ ਗਿਆ ਤਾਂ ਫਿਰ ਤੁਹਾਡਾ ਡਬਲ ਨੁਕਸਾਨ ਹੋ ਗਿਆ, ਕਿਉਂਕਿ ਜਿਹੜਾ ਡੂੰਘਾ ਬੀਜ ਆ ਉਹ ਤੁਹਾਡਾ ਚਾਹੇ ਉੱਗ ਵੀ ਪਵੇ, ਉਹ ਤੁਹਾਡੇ ਪੂਰਾ ਝਾੜ ਦੇਣ ਦੇ ਕਾਬਲ ਨਹੀਂ ਰਹਿੰਦਾ। ਜਿਹੜਾ ਜਿਵੇਂ ਸੁਪਰ ਸੀਡਰ ਆ, ਫਰਜ਼ ਕਰ ਲਓ ਸੁਪਰ ਸੀਡਰ, ਹੈਪੀ ਸੀਡਰ, ਇਹਦੇ ਵਿੱਚ ਚਾਰ ਸੈਂਟੀਮੀਟਰ ਤੋਂ ਡੂੰਘਾ ਬੀਜ ਨਹੀਂ ਜਾਣਾ ਚਾਹੀਦਾ।
ਹੱਦ ਪੰਜ ਸੈਂਟੀਮੀਟਰ ਹੁੰਦਾ, ਮਤਲਬ ਦੋ ਇੰਚ ਤੋਂ ਬੀਜ ਡੂੰਘਾ ਕਿਸੇ ਹਾਲਤ 'ਚ ਨਹੀਂ ਜਾਣਾ ਚਾਹੀਦਾ। ਜਿਹੜਾ ਤੁਹਾਡਾ ਆਮ ਡਰਿੱਲ ਆ, ਉੱਥੇ ਸਵਾ ਦੋ ਢਾਈ ਇੰਚ ਤੱਕ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ ਗੀ। ਅਤੇ ਜੇ ਇੱਥੋਂ ਡੂੰਘਾ ਵੀ ਤਿੰਨ ਤਿੰਨ ਇੰਚੀ ਤੱਕ ਬੀਜ ਡੂੰਘਾ ਬਿਜਾਈ ਹੋ ਗਈ, ਉਹਨੇ ਉਨੀ ਕਪੈਸਿਟੀ ਨਹੀਂ ਰਹਿੰਦੀ ਜਦੋਂ ਉਹਨੇ ਐਗਜ਼ਾਸਟ ਹੋ ਜਾਂਦਾ ਬੀਜ ਜਦੋਂ ਜਰਮੀਨੇਟ ਕਰਦਾ। ਫਿਰ ਮੈਂ ਬੀਜ ਸੋਧ ਬਾਰੇ ਗੱਲ ਕੀਤੀ। ਬੀਜ ਸੋਧ ਦੇ ਵਿੱਚ ਹੁਣ ਕਈ ਕਿਸਾਨ ਵੀਰਾਂ ਨੇ ਵੀਟਾਵੈਕਸ, ਰੈਕਸਲ ਵਗੈਰਾ ਲਾ ਲਈ, ਉੱਲੀ ਨਾਸ਼ਕ ਲਾ ਲਿਆ, ਪਰ ਕੀਟਨਾਸ਼ਕ ਨਹੀਂ ਲਾਇਆ, ਚਾਹੇ ਉਹ ਥਾਇਮਥਾਕਸਮ, ਚਾਹੇ ਇਮੀਡਾਕਲੋਪ੍ਰਿਡ ਜਾਂ ਕਲੋਰੋਪਾਇਰੀਫੋਸ। ਤਾਂ ਉੱਥੇ ਕਈ ਕਿਸਾਨ ਵੀਰ ਕਹਿੰਦੇ ਕਿ ਅਸੀਂ ਕੈਮੀਕਲ ਨਹੀਂ ਵਰਤਣਾ। ਦੇਖੋ, ਕੈਮੀਕਲ ਜਿਹੜੀ ਹੈਗੀ ਹੈ ਮੈਨੇਜ ਇੰਟੀਗ੍ਰੇਟਡ ਅਤੇ ਜੁਡੀਸ਼ੀਅਸ ਯੂਜ਼ ਕਰੋ, ਜਿੱਥੇ ਜ਼ਰੂਰਤ ਹੈ ਉੱਥੇ ਵਰਤੋ। ਹੁਣ ਪਹਿਲਾਂ ਆਪਣੀ ਲੱਗਣੀ ਹੈ ਬੀਜ ਨੂੰ ਇੱਕ ਸੌ ਸੱਠ ਐਮ ਐਲ ਕਲੋਰੋ ਲੱਗਣੀ ਕਿੱਲੇ ਦੇ ਬੀਜ ਨੂੰ, ਚਾਲੀ ਕਿੱਲੋ ਨੂੰ, ਅਤੇ ਜੇ ਆਪਾਂ ਉਦੋਂ ਵਰਤੋਂ ਨਹੀਂ ਕੀਤੀ, ਜੇ ਫਰਜ਼ ਕਰ ਲਓ ਆਪਣੇ ਕੋਈ ਕੀੜੇ ਮਕੌੜੇ ਦਾ ਪਹਿਲੇ ਦਿਨਾਂ ਦੇ ਵਿੱਚ, ਪੰਦਰਾਂ ਦਿਨਾਂ 'ਚ, ਵੀਹਾਂ ਦਿਨਾਂ 'ਚ, ਪੱਚੀਆਂ ਦਿਨਾਂ 'ਚ ਹਮਲਾ ਹੁੰਦਾ, ਫਿਰ ਉੱਥੇ ਕਈ ਕਿਸਾਨ ਵੀਰ ਕੀ ਕਰਦੇ, ਉੱਥੇ ਸਿੰਥੈਟਿਕ ਪਾਇਰੈਥਰੋਇਡ ਠੋਕਣ ਲੱਗ ਪੈਂਦੇ, ਕਲੋਰੋ ਸਾਈਪਰ, ਪ੍ਰੋਫਿਨੋ ਸਾਈਪਰ, ਜਿਹਦੀ ਕਿ ਬਿਲਕੁਲ ਸਿਫਾਰਸ਼ ਵੀ ਹੈ ਨਹੀਂ ਗੀ। ਫਿਰ ਆਪਾਂ ਉਹ ਅੱਧਾ ਅੱਧਾ ਲੀਟਰ ਪਾਈ ਜਾਂਦੇ ਹਾਂ। ਉਹ ਜਿਹੜਾ ਜ਼ਿਆਦਾ ਕੈਮੀਕਲ ਵਰਤੋਂ ਯੂਜ਼ ਹੋਈ ਕਿ ਜਿਹੜੀ ਪਹਿਲਾਂ ਆਪਾਂ ਕਰਨੀ ਸੀ ਉਹ ਯੂਜ਼ ਹੋਈ, ਜਾਂ ਆਪਾਂ ਨੂੰ ਕਣਕ ਦੇ ਵਿੱਚ ਬੀਜ ਦਾ ਛਿੱਟਾ ਮਾਰਨਾ ਪੈ ਗਿਆ ਜੇ ਕਣਕ ਆਪਣੀ ਇਫੈਕਟ ਹੋ ਗਈ, ਡੈਮੇਜ ਹੋ ਗਿਆ, ਜਾਂ ਆਪਾਂ ਨੂੰ ਬਿਜਾਈ ਦੁਬਾਰਾ ਕਰਨੀ ਪੈ ਗਈ, ਉੱਧਰਲੇ ਪਾਸੇ ਜ਼ਿਆਦਾ ਨੁਕਸਾਨ ਹੈ ਜਾਂ ਨਹੀਂ। ਦੂਸਰੀ ਗੱਲ, ਆਪਾਂ ਕੈਮੀਕਲ ਵਾਲਾ ਜਿੱਥੇ ਜ਼ਰੂਰ ਜ਼ਰੂਰਤ ਆ ਉੱਥੇ ਕੈਮੀਕਲ ਵਰਤੋ। ਹੁਣ ਯੂਰੀਆ ਦੀ ਆਪਾਂ ਗੱਲ ਕਰਦੇ, ਯੂਰੀਆ ਦਰਮਿਆਨੀਆਂ ਜ਼ਮੀਨਾਂ 'ਚ ਦੋ ਗੱਟੇ ਸਿਫਾਰਸ਼ ਹੈ, ਫਸਲੀ ਰਹਿੰਦ ਖੂੰਹਦ ਵਿੱਚ ਪਾਓ, ਹਰੀ ਖਾਦ ਕਰੋ। ਪੰਜ ਪੰਜ ਗੱਟਿਆਂ ਤਾਈਂ, ਛੇ ਛੇ ਗੱਟਿਆਂ ਤਾਈਂ, ਚਾਰ ਚਾਰ ਗੱਟੇ। ਹੁਣ ਕਣਕ ਨੂੰ ਆਪਾਂ ਪਹੁੰਚ ਗਏ, ਪਤਾਲ ਦੇ ਵਿੱਚ ਆਪਾਂ ਨਾਈਟ੍ਰੇਟ ਪਹੁੰਚਾ ਤਾ ਪਾਣੀ ਤਾਈਂ, ਥੱਲੇ ਤਾਈਂ, ਥੱਲੇ ਵਾਲੇ ਪੱਤਣਾਂ ਤਾਈਂ। ਤਾਂ ਇਹ ਇੱਥੇ ਆਪਾਂ ਨੂੰ ਧਿਆਨ ਰੱਖਣ ਦੀ ਜ਼ਰੂਰਤ ਹੈ, ਜਿੱਥੇ ਆਪਾਂ ਨੂੰ ਜ਼ਰੂਰਤ ਪੈਂਦੀ ਆ ਜ਼ਰੂਰਤ ਅਨੁਸਾਰ ਸਿਫਾਰਸ਼ ਮਾਤਰਾ 'ਚ ਕਰੋਗੇ, ਉਹਦਾ ਕੋਈ ਐਡਾ ਨੁਕਸਾਨ ਵਾਲੀ ਗੱਲ ਨਹੀਂ ਹੁੰਦੀ। ਜੇ ਆਪਾਂ ਗੈਰ ਸਿਫਾਰਸ਼ੀ ਮਾਤਰਾ ਵੱਤ ਵਰ ਵਰਤੋਂ ਕਰੀ ਜਾਂਦੇ ਹਾਂ ਤਾਂ ਉੱਥੇ ਇਫੈਕਟ ਪੈਂਦਾ। ਬਾਕੀ ਜਿਹੜੇ ਜਿਹੜੇ ਕਿਸਾਨਾਂ ਵੀਰਾਂ ਨੇ ਬੀਜ ਦੀ ਮਾਤਰਾ ਪੂਰੀ ਪਾਈ, ਬੀਜ ਸੋਧ ਕੀਤੀ, ਖਾਸ ਤੌਰ 'ਤੇ ਇਨਸੈਕਟੀਸਾਈਡ ਨਾਲ, ਕਲੋਰੋ ਜਾਂ ਥਾਇਮਥਾਕਸਮ, ਇਮੀਡਾਕਲੋਪ੍ਰਿਡ, ਉੱਲੀ ਨਾਸ਼ਕ ਨਾਲ, ਉਹ ਕਿਸਾਨ ਵੀਰ ਥੱਲੇ ਫੀਡਬੈਕ ਜ਼ਰੂਰ ਤੈਅ ਕਰਦਾ, ਦੱਸਦਾ ਜੇ ਕਿ ਤੁਹਾਡੇ ਸੁੰਡੀ ਦਾ ਨੱਬੇ ਪਰਸੈਂਟ ਚਾਂਸ ਆ ਵੀ ਤੁਹਾਡੇ ਸੁੰਡੀ ਦਾ ਹਮਲਾ ਨਹੀਂ ਹੋਇਆ ਹੋਊਗਾ। ਸਹੀ ਗੱਲ 'ਚ ਕਣਕ ਬੀਜੀ ਹੈ, ਪੂਰੀ ਦੀ ਪੂਰੀ ਜਿਹੜੀ ਕਣਕ ਆ ਤੁਹਾਡੀ ਹਰੀ ਹੋਈ ਹੋਊਗੀ। ਬੀਜ ਦੀ ਡੂੰਘਾਈ ਪ੍ਰੋਪਰ ਰੱਖੀ ਹੈ, ਪੂਰਾ ਸ਼ਾਨਦਾਰ ਝਾੜ ਮਿਲੂਗਾ। ਇੱਕ ਹੋਰ ਹੈ ਕਿ ਹੁਣ ਜਿਹੜਾ ਰਸ ਚੂਸਕ ਕੀੜੇ ਕਿਤੇ ਕਿਤੇ ਨਜ਼ਰ ਆ ਰਿਹਾ, ਚਿਪ ਤੇਲਾ ਚਿੱਪਾ ਮੁੱਢਾਂ ਦੇ ਵਿੱਚ, ਉਹ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ। ਟੈਂਪਰੇਚਰ ਅਗਲੇ ਹਫ਼ਤੇ ਹੋਰ ਡਿੱਪ ਜਾ ਰਿਹਾ, ਡਾਊਨ ਵੱਜ ਰਿਹਾ, ਇਸ ਕਰਕੇ ਇਹਨੂੰ ਨਾ ਹੁਣ ਆਪਾਂ ਕੈਮੀਕਲ ਪਾਉਣ ਲੱਗ ਪਈਏ। ਇੱਥੇ ਕਈ ਕਿਸਾਨ ਵੀਰ ਦੇਖ ਕੇ ਇੱਥੇ ਕੈਮੀਕਲ ਆਪਾਂ ਠੋਕਣ ਲੱਗ ਪੈਂਦੇ। ਇਹਨਾਂ ਗੱਲਾਂ ਦਾ ਖਿਆਲ ਰੱਖੋ, ਥੋੜ੍ਹੀ ਆਪਾਂ ਬੜੀ ਜੁਡੀਸ਼ੀਅਸ ਯੂਜ਼ ਚਾਹੀਦੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।